ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਠੇਕੇਦਾਰ ਟਿੱਡੇ ਨਾਲ ਬਾਈ। ਆਹ ਠੇਕੇਦਾਰ ਆ ਬਾਈ ਸਾਡਾ। ਹਾਂਜੀ ਠੇਕੇਦਾਰ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਜੀ, ਹੋਰ ਦੱਸੋ।
ਆਹ ਮਿਸਤਰੀ ਆ ਬਾਈ ਸਤਨਾਮ, ਉਹ ਕਾਲੀ ਆ। ਕੀ ਹਾਲ ਚਾਲ ਨੇ ਬਾਈ?
ਹੈਲੋ, ਸਤਿ ਸ੍ਰੀ ਅਕਾਲ ਜੀ। ਅਸੀਂ ਤਾਂ ਸਾਡੇ ਠੇਕੇਦਾਰ ਨਾਲ ਗੱਲ ਆ ਜੀ, ਇਹ ਤੋਂ ਪੈਸੇ ਲੈਣੇ ਨੇ। ਆ ਸਾਡਾ ਟਿੱਡਾ ਠੇਕੇਦਾਰ ਹੈਗਾ ਤੇ ਸਾਨੂੰ ਨੇ ਦਿਹਾੜੀ ਕਿੰਨੀ ਕਿੰਨੀ ਰੁਪਏ ਦੇਵੋਗੇ ਦਿਹਾੜੀ?
ਲੈ ਲਓ ਸੱਤ ਅੱਠ ਸੌ ਰੁਪਇਆ।
ਸੱਤ ਸੌ ਰੁਪਏ ਦਿਹਾੜੀ ਮੈਨੂੰ ਦਿੰਦਾ ਤੇ ਅੱਠ ਸੌ ਇਹਨੂੰ, ਪੰਦਰਾਂ ਸੌ ਰੁਪਏ ਹੋ ਗਿਆ।
ਮੈਨੂੰ
ਤੇ ਠੇਕਾ ਕਿੰਨੇ ਚ ਕਰਿਆਗਾ?
ਠੇਕਾ ਕੀਤਾ ਗਾ ਆਹ
ਖੁਸਰੇ ਦਾ ਠੇਕੇਦਾਰਾਂ ਨੂੰ ਤੈਨੂੰ ਸਾਲਾ ਠੇਕੇਦਾਰ ਦਾ ਪਤਾ ਨਹੀਂ ਤੈਨੂੰ।
ਪੰਜ ਚ। ਇਹਨੇ ਪੰਜ ਹਜ਼ਾਰ ਚ ਕਰਿਆ ਠੇਕਾ। ਤੇ ਅਸੀਂ ਅੱਜ ਤੁਹਾਨੂੰ ਪਤਾ ਹੀ ਸਾਡੇ ਪਿੰਡ ਅਮਲਾ ਸਿੰਘ ਵਾਲੇ ਹਨਾ, ਮਣੀ ਦੇ ਘਰੇ ਅਸੀਂ ਸਾਡਾ ਕੰਮ ਚੱਲਦਾ ਗਾ। ਇਹਦੇ ਗੇਟ ਵੱਡਾ ਬਣਾਉਣਾ ਗਾ ਤੇ ਸਾਡੇ ਪਿੰਡ ਦੇ ਵਿੱਚ ਛੱਪੜ ਉਹਦੀ ਵੀ ਬਣਾਉਣੀ ਹੈ ਵੀਡੀਓ, ਤੇ ਉਹ ਤੁਹਾਨੂੰ ਦਿਖਾਵਾਂਗੇ। ਜਿਹੜੇ ਅੱਜ ਕੱਲ੍ਹ ਸਰਕਾਰ ਨੇ ਛੱਪੜ ਪੱਕੇ ਕਰੇ ਹੋਏ ਨੇ ਹਨਾ, ਉਹ ਵੀ ਦਿਖਾਵਾਂਗੇ।
ਵਧੀਆ ਬਣਾਇਆ।
ਤੇ ਆਹ ਦੇਖੋ ਮਣੀ ਦਾ ਘਰ ਆ ਜੀ, ਬਣਾਉਣਾ ਜੀ, ਕੌਲੇ ਵੱਡੇ ਕਰਨੇ ਆ। ਬਾਈ ਨੇ ਗੱਡੀ ਉਹ ਖੜੀ ਆ, ਕਿਹੜੀ ਆ ਗੱਡੀ?
ਕੌਲਾ ਵੱਡਾ ਕਰ ਰਹੇ ਹਾਂ ਬਾਈ।
ਸਵਿਫਟ, ਸਵਿਫਟ ਗੱਡੀ ਹੈਗੀ।
ਸਵਿਫਟ।
ਤੇ ਕੌਲਾ ਵੱਡਾ ਕਰਕੇ ਬਾਕੀ ਗੱਲਬਾਤ ਅਸੀਂ ਬਾਅਦ ਚ ਕਰਾਉਣੇ ਆ, ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ। ਠੇਕੇਦਾਰ ਸਾਹਿਬ ਜੀ, ਆ ਕਾਲੀ ਸਾਹਿਬ ਨਾਲ ਗੱਲ ਕਰੋ ਜੀ।
ਆ ਸਾਡੇ ਇਹਦੇ ਨਾਲ, ਆ ਇਹਦੇ ਨਾਲ ਗੱਲ ਕਰਵਾ ਦੇ ਇੱਕ ਵਾਰੀ।
ਕਾਲੀ ਜੀ, ਕੀ ਦੱਸਣਾ ਚਾਹੋਗੇ, ਬੋਲਣਾ ਚਾਹੋਗੇ ਜੀ ਕੁਛ?
ਮੈਂ ਤਾਂ ਕੀ ਗੱਲ ਕਰਨਾ, ਹੋਰ ਬਾਈ ਠੀਕ ਹੋ?
ਕਰ ਲਿਆ ਕਰ ਕੁਛ।
ਕਰੀ ਜਾਣਾ ਕੰਮ ਤਾਂ ਕਰੀ ਨੇ ਬਾਈ ਯਾਰ।
ਆ ਠੇਕੇਦਾਰ ਸਾਹਿਬ ਨਾਲ। ਠੇਕੇਦਾਰ ਜੀ, ਮੈਨੂੰ ਕਿੰਨੀ ਦਿਹਾੜੀ ਲਾਉਂਦੇ?
ਸਾਡੇ ਠੇਕੇਦਾਰ ਦਾ ਮੈਸੇਜ ਆ ਬਈ ਵੀ ਮਤਲਬ ਦੁਨੀਆ ਨੂੰ ਇਹ ਇਹ ਗੱਲ ਕਹਿੰਦਾ ਗਾ ਵੀ ਜੇ ਕੌਲੇ ਆਪਾਂ ਗੇਟ ਕਰਨੇ ਨੇ, ਖੁੱਲੇ ਰੱਖੋ, ਵੱਡੇ ਰੱਖੋ, ਉੱਠਾਂ
ਲੈ ਲਈ ਪੰਜ ਦਸ ਰੁਪਏ।
ਠੀਕ ਹੈ ਜੀ,
ਵਾਲਿਆਂ ਨਾਲ ਯਾਰੀਆਂ ਲਾ ਕੇ ਬਾਹਰ ਭੀੜੇ ਨਹੀਂ ਰੱਖੀ ਦੇ ਕਿ ਨਹੀਂ? ਠੀਕ ਆ। ਲੈ ਬਾਈ, ਇਹਦੀ ਗੱਲ ਮੰਨ ਲਿਓ, ਵੀਡੀਓ ਕਰ ਦਿਓ ਸ਼ੇਅਰ, ਜੇ ਚੰਗੀ ਗੱਲ ਲੱਗੀ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ?
ਠੀਕ ਹੈ ਜੀ।
ਇਹ ਠੇਕੇਦਾਰ ਨਾਲ ਕੰਟੈਕਟ ਕਰ ਲਿਓ।
ਨੰਬਰ ਦੱਸ ਦਿਓ ਜੀ ਠੇਕੇਦਾਰ ਸਾਹਿਬ ਜੀ ਆਪਣਾ।
ਦੱਸ ਦੇ ਨੰਬਰ।
ਨੜਿਨਵੇਂ ਇਕਵੰਜਾ ਪੰਦਰਾਂ ਤਿੰਨ ਛਿਆਨਵੇਂ।
ਇਹ ਤਾਂ ਮੇਰੇ ਡੈਡੀ ਦਾ ਦੱਸਤਾ ਓਏ।
ਚਲੋ ਠੀਕ ਆ ਜੀ। ਜੀ ਹੋ ਗਿਆ ਕੰਮ?
ਹਾਂ ਵੀਰੇ, ਪੂਰਾ ਵਧੀਆ ਹੋ ਗਿਆ ਕੰਮ ਬਾਈ ਸਾਰਾ। ਮੈਂ ਕਹਿਣਾ ਚਾਰ ਪੰਜ ਘੰਟਿਆਂ 'ਚ ਕੌਲਾ ਤਿਆਰ ਕਰਤਾ ਬਈ ਇਹ ਤੁਸੀਂ।
ਹਾਂ, ਡੇਢ ਕੇ ਜਮਾ ਕੰਪਲੀਟ ਕਰਤਾ ਹੈ।
ਜੰਮਾ ਵੀਰੇ ਕੰਪਲੀਟ, ਉਹ ਵੀ ਡਾਂਗ ਦੇ ਜ਼ੋਰ ਤੇ ਕਰਵਾਇਆ।
ਅੱਛਾ
ਚਾਰ ਵਾਰੀ ਤੁਸੀਂ ਕੀਤਾ ਗਲਤ,
ਅੱਛਾ
ਪੰਜਵੀਂ ਵਾਰੀ ਵੀਰੇ ਸਹੀ ਕੱਢਿਆ ਕੌਲਾ।
ਅੱਛਾ,
ਪੰਜ ਘੰਟਿਆਂ 'ਚ ਕੱਢਤਾ ਕੌਲਾ।
ਹੁਣ ਪੂਰਾ ਸਹੀ ਆ।
ਬਹੁਤ ਵਧੀਆ ਕੰਮ ਕਰਿਆ ਬਾਈ, ਇਹੋ ਜਿਹੀ ਗੱਲ ਨਹੀਂ।
ਹਾਂ ਹਾਂ, ਕੰਮ ਜਲਦੀ ਹੋਇਆ ਹੈ।
ਠੀਕ ਆ, ਕੰਮ ਜਲਦੀ ਹੋ ਗਿਆ, ਪੂਰਾ ਸੋਹਣਾ ਕੰਮ ਕਰਿਆ ਬਾਈ। ਕੋਲੇ ਖੜ ਕੇ ਗੱਜ ਚੱਕ ਕੇ ਕਰਵਾਇਓ ਜਿਹਨੇ ਕਰਵਾਉਣਾ, ਨਹੀਂ ਨਹੀਂ ਕਰਦੇ।
ਅੱਛਾ, ਠੀਕ ਆ ਬਾਈ, ਉਹ ਤਾਂ ਕੰਮ ਵਧੀਆ ਹੋ ਗਿਆ।
ਹਾਂ, ਹੁਣ ਕੰਮ ਵਧੀਆ ਹੋ ਗਿਆ ਬਾਈ।
ਅੱਛਾ, ਵੀ ਮਤਲਬ ਘੰਟਿਆਂ ਦਾ ਕੰਮ ਜਿਵੇਂ ਕਹਿੰਦੇ ਮਿੰਟਾਂ 'ਚ ਮਸ਼ੀਨ ਵਾਂਗੂ ਚੱਲਿਆ ਕੰਮ ਹੈ।
ਹਾਂ ਹਾਂ, ਉਹ ਚੱਲਿਆ ਬਾਈ।
ਠੀਕ ਆ, ਧੰਨਵਾਦ ਬਾਈ ਤੇਰਾ। ਹੁਣ ਕੀ ਕਰਦੇ ਹੋ ਵੀਰੇ ਤੁਸੀਂ?
ਹੁਣ ਬਾਈ ਜਿਹੜਾ ਟਾਈਮ ਰਹਿ ਗਿਆ, ਮਿਸਤਰੀ ਨੂੰ ਜਾਣ ਥੋੜੀ ਦੇਣਾ, ਡਾਂਗ ਦੇ ਜ਼ੋਰ ਦੀ ਆਹ ਰੂੜੀ ਪਵਾਉਣੀ ਆ ਬੱਠਲਾਂ ਨਾਲ।
ਬਾਈ ਟਾਈਮ ਤਾਂ ਹੁਣ ਜਦ ਤਕਰੀਬਨ ਸੱਤ ਵਜੇ ਪਏ ਨੇ।
ਚਾਹੇ ਅੱਠ ਵੱਜ ਜਾਣ ਵੀਰੇ, ਜਿਹੜਾ ਚਾਰ ਵਾਰੀ ਕੌਲਾ ਧੇੜ ਕੇ ਕੱਢਿਆ ਉਹ ਆਹ ਸਾਰਾ ਮਲਬਾ ਉਹ ਪਿਆ, ਚੱਕ ਕੇ ਵੀਰੇ ਪਾਓ ਇਹਦੇ ਚ, ਸਿੱਟ ਕੇ ਆਵਾਂਗੇ, ਨਾਲ ਸਟਾ ਕੇ ਆਊਂ, ਕੱਲੇ ਨੂੰ ਨਹੀਂ ਜੋੜਦਾ।
ਅੱਛਾ, ਆਹ ਮਲਬਾ ਸਾਰਾ ਚ ਕੰਮ ਹੋ ਗਿਆ ਬਾਈ। ਥੋੜਾ ਧੱਕਾ ਨਹੀਂ ਜ਼ਿਆਦਾ ਯਾਰ?
ਧੱਕਾ ਧੁੱਕਾ ਕੋਈ ਨਹੀਂ ਬਾਈ।
ਕੋਈ ਸੰਨੀ ਸੁੰਨੀ ਕਰਾਉਣ ਵਾਲੀ ਆ ਕੁਛ ਉਹ
ਸੰਨੀ ਪਈ ਆ, ਸੰਨੀ ਕਦੋਂ ਦਾ ਕਰ ਦਿੰਦਾ, ਸੰਨੀ ਕਦੋਂ ਦਾ ਕਿੱਥੇ ਗਿਆ ਸੀ ਉਦੋਂ ਦਾ।
ਉਹ ਵੀ ਕਰਾਵੋਗੇ?
ਉਹ ਵੀ ਕਰਵਾ ਲਵਾਂਗੇ। ਪੱਠੇ ਪੁੱਠੇ ਧਾਰਾਂ ਚੋਣ ਵਾਲੀਆਂ ਨੇ, ਆ ਕੇ ਜੇ ਟਾਈਮ ਰਿਹਾ ਉਹ ਵੀ ਚਵਾ ਦਾਂਗੇ ਧਾਰਾਂ।
ਸੁੱਕੇ ਨਹੀਂ ਛੱਡਦੇ ਮਿਸਤਰੀ ਨੂੰ।
ਸੁੱਕੇ ਨਹੀਂ ਛੱਡਦੇ ਬਾਈ।
ਠੀਕ ਆ ਬਾਈ, ਧੰਨਵਾਦ।